ਲੈ ਵੀ ਤੁਹਾਨੂੰ ਪੀਜ਼ਾ ਖਵਾਉਣ ਲੱਗੇ ਆ। ਪੀਜ਼ਾ ਵੀ ਇਹੋ ਜਿਹਾ ਟੇਸਟ ਆ ਜਿਹੜਾ ਬਾਈ ਦਾ ਨੈਕਸਟ ਲੈਵਲ ਆ। ਤੇ ਪੀਜ਼ਾ ਮਿਲਣਾ ਜਮਾ ਆਪਾਂ ਨੂੰ ਰੋਡ ਦੇ ਉੱਤੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ।
ਬਾਈ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ ਜੀ, ਵਧੀਆ।
ਠੀਕ ਠਾਕ। ਮਾੜੀ ਲੋਕੇਸ਼ਨ ਦੱਸੇਂਗਾ ਕਿੱਥੇ ਆ?
ਲੋਕੇਸ਼ਨ ਵੀਰੇ ਆਪਣੀ ਇਹ ਇਹਦੀ ਹੈਗੀ ਆ ਕਾਲਸਾ ਰੋਡ ਤੇ ਪੁਰਾਣੀ ਚੁੰਗੀ ਦਾ ਜਿਹੜਾ ਕੋਨਾ ਵਾ, ਤੇ ਉੱਥੇ ਜਿਹੜੀਆਂ ਰੇਹੜੀਆਂ ਹੀ ਲੱਗਦੀਆਂ ਉੱਥੇ ਹੈ ਜੀ ਇਹ ਆਪਣਾ।
ਹਾਂਜੀ, ਮੰਨ ਲਾ ਯਾਰ ਇੱਧਰ ਮਾੜਾ ਹੋ ਤੇ ਬਾਅਦ ਵੀਡੀਓ ਲਾ ਦਾਂਗੇ। ਡੈਗ ਦੇ ਬਿਲਕੁਲ ਸਾਹਮਣੇ, ਬਾਈ ਦੇ ਸਾਹਮਣੇ ਇੱਕ ਖਾਲੀ ਪਲਾਟ ਪਿਆ ਏ। ਠੀਕ ਹੈ ਜੀ। ਤੇ ਬਾਈ ਦਾ ਟੇਸਟ ਆ ਯਾਰ ਨੈਕਸਟ ਲੈਵਲ ਆ। ਪਹਿਲੀ ਗੱਲ ਤਾਂ ਇਹ ਆ ਪਿੰਡਾਂ ਦਾ ਮੁੰਡਾ ਹੈ, ਠੀਕ ਹੈ ਜੀ, ਪਿੰਡਾਂ ਵਾਲਾ। ਤੇ ਦੂਜਾ ਨੰਬਰ ਇਹ ਆ ਵੀ ਬਾਈ ਤੁਸੀਂ ਆਹ ਸਿਸਟਮ ਆ ਜਿਹੜਾ, ਇਹਦੇ ਵਿੱਚ ਆਪਾਂ ਸਾਉਣ ਦਾ ਮਹੀਨਾ ਚੱਲਣ ਵਾਲਾ, ਇਹਦੇ ਵਿੱਚ ਬਿਸਕੁਟ ਪੱਕਦੇ ਕਈਆਂ ਨੇ ਦੇਖੇ ਹੋਣਗੇ ਜਾਂ ਕਈਆਂ ਨੇ ਬਹੁਤ ਸਾਰਿਆਂ ਨੇ ਪਿੰਡ ਵਾਲਿਆਂ ਨੇ ਪਕਾਏ ਵੀ ਹੋਣਗੇ, ਪਰ ਬਾਈ ਆਪਾਂ ਨੂੰ ਪੀਜ਼ਾ ਜਿਹੜਾ ਬਿਸਕੁਟ ਵਾਲੇ ਭੱਠ ਦੇ ਵਿੱਚ ਲਾ ਕੇ ਖਵਾਉਂਦਾ ਬਾਈ, ਇਦਾਂ ਹੀ ਹੈ ਨਾ, ਹੈਨਾ?
ਹਾਂ ਬਾਈ, ਆਈਓ ਆ, ਆਈਓ ਆ।
ਤੇ ਬਾਈ ਮੈਂ ਤੁਹਾਨੂੰ ਮਾੜਾ ਰੋਕਣ ਲੱਗਿਆ ਵੀਰੇ, ਇਹ ਤੁਸੀਂ ਇਹ ਕੰਮ ਕਿੱਥੋਂ ਸਿੱਖੇ ਸੀ?
ਹਾਂਜੀ ਹਾਂਜੀ। ਇਹ ਵੀਰੇ ਮੈਂ ਇਹ ਫੀਲਡ ਦੇ ਵਿੱਚ 12 ਸਾਲ ਕੰਮ ਕੀਤਾ ਜੀ ਆਸਟ੍ਰੇਲੀਆ ਦੇ ਵਿੱਚ, ਮੈਲਬੌਰਨ ਸ਼ਹਿਰ ਦੇ ਵਿੱਚ।
ਅੱਛਾ, 12 ਸਾਲ ਇਹ ਕੰਮ ਕਰਕੇ ਫੇਰ ਇੱਥੇ ਸ਼ੁਰੂ ਕੀਤਾ, ਕਾਰਨ ਕੀ ਬਣਿਆ ਬਾਈ?
ਹਾਂਜੀ। ਇਹ ਹਾਂਜੀ, ਕਾਰਨ ਬਸ ਵੀਰੇ ਐ ਹਾਲਾਤ ਹੁੰਦੇ ਆ ਜੀ, ਮਜਬੂਰੀ ਹੁੰਦੀ ਆ ਤੇ ਬਸ ਉਹ ਸ਼ੌਂਕ ਵੀ ਆ, ਕਿਉਂਕਿ ਕੰਮ ਵੀਰੇ ਇਹੀ ਕੀਤਾ 12 ਸਾਲ ਆਪਦੀ ਜਵਾਨੀ ਆ ਜਿਹੜੀ 18 ਸਾਲ ਤੋਂ 30 ਸਾਲ ਜਿਹੜੀ ਆਪਦੀ, ਉਹ ਮੈਂ ਇਸ ਕੰਮ ਨੂੰ ਦਿੱਤੀ ਆ।
ਜੀ, ਸ਼ੌਂਕ ਵੀ ਹੈ ਜੀ। ਜੀ ਵੀਰੇ, ਇਸ ਕੰਮ ਨੂੰ ਦੇਤੀ
ਇਸ ਬਾਹਰ ਵੀ ਆਸਟ੍ਰੇਲੀਆ 'ਚ ਵੀ ਇੱਕੋ ਥਾਂ ਤੇ ਇੱਕੋ ਜਗ੍ਹਾ ਤੇ ਮੈਂ 12 ਸਾਲ ਲਗਾਤਾਰ ਕੰਮ ਕੀਤਾ।
ਜੀ। ਤੇ ਬਾਈ ਮੈਂ ਮਾੜਾ ਜਿਹਾ ਤੈਨੂੰ ਇੱਕ ਗੱਲ ਹੋਰ ਪੁੱਛਣ ਲੱਗਿਆ ਯਾਰ, ਤੂੰ ਵੱਡੇ ਜਿਵੇਂ ਵੱਡੇ ਜੋ ਪੀਜ਼ਿਆਂ ਵਾਲੇ ਆ ਜੋ ਉਹ ਹਨਾ, I think ਆਪਾਂ ਨਾ ਕਦੋਂ ਵਿੱਚ ਲੈਣਾ, ਤੇ ਉਹ ਬਾਈ ਤੁਹਾਡੇ ਵਾਂਗੂ ਇਹ ਵੀ ਉਹ ਆਹ ਜਿਹੜਾ ਇਹਦਾ ਡੋ ਬਣਦਾ ਏ, ਇਹ ਤੁਸੀਂ ਆਪ ਤਿਆਰ ਕਰਦੇ ਆ ਜਾਂ ਮੁੱਲ ਲੈ ਕੇ ਆਉਣੇ?
ਹਾਂਜੀ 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 ਹਾਂਜੀ। ਬਈ ਇਹ ਨਹੀਂ ਨਹੀਂ ਨਹੀਂ, ਮੈਂ ਤਾਂ ਸਾਰਾ ਪ੍ਰੋਸੀਜਰ ਉਹੀ ਹੈ ਜੀ, ਚਾਹੇ ਰੈਸਟੋਰੈਂਟ ਤੁਸੀਂ ਜਿਹੜੇ ਮਰਜ਼ੀ ਚ ਲੈ ਜਾਓ, ਚਾਹੇ ਵੱਡੇ ਚ ਲੈ ਜਾਓ, ਪ੍ਰੋਸੀਜਰ ਉਹੀ ਹੈ ਜੀ ਸਾਰਾ ਕੁਝ।
ਜੀ ਜੀ ਜੀ
ਇਹ ਮੈਂ ਆਪਦਾ ਬੇਸ ਆ ਜਿਹੜਾ ਇਹ ਮੈਂ ਆਪ ਤਿਆਰ ਕਰਦਾ, ਕਿਉਂਕਿ ਮੈਂ ਵੀਰੇ ਇਸ ਕੰਮ ਦੇ ਵਿੱਚ ਮੈਂ ਆਪਦੀ ਜ਼ਿੰਦਗੀ ਦੇ 12 ਸਾਲ ਦਿੱਤੇ ਆ ਤੇ ਮੈਂ ਅੱਖਾਂ ਮੀਚ ਕੇ ਤੁਹਾਨੂੰ ਡੋਹ ਦਾ weight ਦੱਸ ਦੂੰਗਾ ਵੀ ਕਿੰਨਾ ਇਹਦਾ weight ਆ ਕਿੰਨਾ ਨਹੀਂ।
ਜੀ ਵੀਰੇ, 12 ਸਾਲ ਜੀ। ਅੱਛਾ ਵੀਰੇ, ਇਦਾਂ ਹੱਥ 'ਚ ਡੋ ਫੜ ਕੇ ਦੱਸ ਦੋਗੇ ਵੀ weight ਇਹ ਇੰਨਾ ਹੈ
ਹੱਥ 'ਚ ਫੜ ਕੇ ਮੈਂ ਦੱਸ ਦੂੰਗਾ ਵੀ ਇਹਦਾ ਡੋਹ ਦਾ weight ਕਿੰਨਾ ਕਿੰਨਾ ਨਹੀਂ।
ਜੀ?
ਹਾਂ,
ਤੇ ਵੀਰੇ ਤੁਸੀਂ ਮਾਈਕਰੋ 'ਚ ਜਾਂ ਹੋਰ ਆ ਲੱਲਾ ਖੱਖਾ ਜਾਂ ਸਿਲੰਡਰ ਵਾਲੇ ਹਨਾ ਵਿੱਚ ਉਹਦੇ ਸੌਰੀ ਬਿਜਲੀ ਵਾਲੇ ਦੇਖੇ ਹੋਣਗੇ, ਪਰ ਜਿਹਦੇ 'ਚ ਬਿਸਕੁਟ ਪੱਕਦੇ ਆ ਉਹਦੇ ਵਿੱਚ ਤੁਹਾਨੂੰ ਪੀਜ਼ਾ ਖਵਾ ਕੇ ਖਵਾਵਾਂਗੇ ਜਿਹੜਾ ਬਾਈ ਹੁਣੀ ਬਣਾ ਕੇ। ਮਾੜਾ ਗਗਨੇ ਦਿਖਾਈ ਮਾੜਾ ਦੇਖ ਇੱਧਰ ਬਾਈ, ਇੱਧਰ ਸਮਾਨ ਦੇਖੋ ਤੁਸੀਂ ਕਿੰਨਾ ਲੋਡ ਕਰਦਾ ਏ ਬਾਈ। ਇਹਦੇ ਨਾਲ ਮੇਰੇ ਹਿਸਾਬ ਨਾਲ ਤਾਂ ਬਾਈ ਅੰਦਾਜ਼ਾ ਵੀ ਇਹਦੇ ਨਾਲ ਤਾਂ ਦੋ ਤਿੰਨ ਬੰਦੇ ਆਰਾਮ ਨਾਲ ਰੱਜ ਜਾਂਦੇ ਹੋਣਗੇ
ਇਹ ਵੀਰੇ ਵੈਸੇ ਤਾਂ ਦੋ ਬੰਦੇ ਆਰਾਮ ਨਾਲ ਇਹਨੂੰ ਖਾ ਸਕਦੇ ਆ ਜੀ, ਤੇ
ਜੀ। ਬਾਈ ਉੱਤੇ ਸਮਾਨ ਦੇਖੋ ਬਾਈ ਨੇ ਕਿੰਨਾ ਪਾਇਆ ਤੇ ਕਿੰਨਾ ਪਿਆਰਾ, ਕਿਹੜੇ ਤਰੀਕੇ ਨਾਲ ਦੇਖੋ ਉਧਰ ਬਾਈ ਇਹ ਸਿਸਟਮ ਆ ਜਿਹੜਾ ਚਲਾਉਂਦਾ ਏ। ਤੇ ਮਿਲਣਾ ਆਪਾਂ ਨੂੰ ਹੈਗਾ ਬਾਈ ਮੋਗੇ ਹੀ ਆ ਨਾ ਆਪਣਾ, ਮੋਗੇ ਸ਼ਹਿਰ, ਬਾਈ ਦਾ ਸ਼ਹਿਰ ਮੋਗਾ, ਸਾਡਾ ਸ਼ਹਿਰ ਵੀ ਮੋਗਾ ਏ।
ਮੋਗੇ ਹੀ ਆ ਵੀਰੇ। ਹਾਂਜੀ,
ਤੇ ਲੋਕੇਸ਼ਨ ਗਗਨੇ ਆ ਜਾ ਪੁੱਤ, ਮਾੜਾ ਜਿਹਾ ਇੱਧਰ ਨੂੰ ਆ ਜਾ, ਦਿਖਾ ਦੱਸ ਦਈਏ ਆਪਾਂ ਕਿੱਥੇ ਕਿ ਜੇ ਆ।
ਇਧਰੋਂ ਤੁਸੀਂ ਪੁਰਾਣੀ ਚੁੰਗੀ ਤੋਂ ਜਦੋਂ ਪੁਰਾਣੀ ਚੁੰਗੀ ਵਾਲਾ ਪੁਲ ਉਤਰੋਗੇ, ਠੀਕ ਹੈ ਜੀ, ਖਾਲਸਾ ਰੋਡ ਵਾਲਾ ਜਿਹੜਾ ਰੋਡ ਆ ਉਹ ਲੰਘ ਕੇ ਅੱਗੇ ਆ ਕੇ ਜਦੋਂ ਆਪਾਂ ਮੋਗੇ ਵਾਲੀ ਸਾਈਡ ਵਾਲੀ ਨੂੰ ਜਾਵਾਂਗੇ, ਬਾਜ਼ਾਰ ਵਾਲੀ ਨੂੰ, ਤਾਂ ਉਹਦੇ ਨਾਲ ਹੀ ਬਿਲਕੁਲ ਇੱਕ ਸਾਹਮਣੇ ਸੂਦ ਸਰਵਿਸ ਸਟੇਸ਼ਨ ਆ, ਡੈਗ ਆ ਜੀ ਜਿਹੜਾ ਗੱਡੀਆਂ ਧੋਣ ਵਾਲਾ, ਤਾਂ ਉਹਦੇ ਕੋਲ ਬਿਲਕੁਲ ਨਜ਼ਦੀਕ ਆ ਜਿਹੜਾ ਇਹ ਬਾਈ ਖੜਦਾ। ਆਪਣੀ ਇੱਕ ਛੋਟੇ ਜਿਹੇ ਆਪਦੇ ਪਰਿਵਾਰ ਪਾਲਣ ਲਈ ਬਾਈ ਨੇ ਆਸਟ੍ਰੇਲੀਆ ਸਟਰਗਲ ਕੀਤੀ। ਉੱਥੇ ਬਾਈ ਕੁਛ ਕਾਰਨਾਂ ਕਰਕੇ ਬਾਈ ਨੂੰ ਇੰਡੀਆ ਵਾਪਸ ਆਉਣਾ ਪੈ ਗਿਆ। ਪਰ ਬਾਈ ਦਾ ਮੈਨੂੰ ਆਹ ਜਿਹੜਾ ਸਿਸਟਮ ਆ ਯਾਰ ਬਿਸਕੁਟਾਂ ਵਾਲਾ, ਭੱਠ ਪਕਾਉਣ ਵਾਲਾ, ਜਿਹੜੇ ਇਹਦੇ ਵਿੱਚ ਬਿਸਕੁਟ ਪੱਕਦੇ ਆ, ਆਹ ਤਰੀਕਾ ਬਾਈ ਦਾ ਮੈਨੂੰ ਬਾਕਮਾਲ ਲੱਗਿਆ। ਬਾਈ ਦਾ ਅਸੀਂ ਪਹਿਲਾਂ ਪੀਜ਼ਾ ਖਾਧਾ ਏ, ਉਦੋਂ ਬਾਅਦ ਚ ਅਸੀਂ ਕਿਹਾ ਬਾਈ ਤੇਰੀ ਵੀਡੀਓ ਫੇਰ ਕਰਾਂਗੇ, ਪਹਿਲਾਂ ਸਾਨੂੰ ਪੀਜ਼ੇ ਦਾ ਟੇਸਟ ਕਰਾ। ਪੀਜ਼ੇ ਦਾ ਟੇਸਟ ਆ ਯਾਰ ਨੈਕਸਟ ਲੈਵਲ ਆ। ਤੁਸੀਂ ਬਾਈ ਨੂੰ ਲਾਜ਼ਮੀ ਮੌਕਾ ਦਿਓ। ਵੀਰੇ ਮਾੜਾ ਨੰਬਰ ਬੋਲੀ ਆਪਣਾ, ਜੇ ਕਿਸੇ ਨੇ ਆਉਣ ਵਾਲੇ ਨੇ ਬੁੱਕ ਜਾਂ ਕਰਾਉਣਾ ਹੋਵੇ ਤਾਂ ਉਹ ਫੋਨ ਕਰਕੇ ਤੁਹਾਨੂੰ ਆਰਡਰ ਜਾਂ ਦੇ ਸਕਣ ਵੀ ਬਾਈ ਆ ਜਾਓ ਕਰਾਂ ਦਵਾ ਦਾ।
ਨੰਬਰ ਵੀਰੇ ਮੇਰਾ ਹੈਗਾ 79863 78722।
ਜੀ ਵੀਰੇ।
ਤੇ ਮੈਂ ਵੀ ਕਹਿੰਦਾ ਵੀ ਮੈਨੂੰ ਨਾ ਫੋਨ ਕਰਕੇ ਪਹਿਲਾਂ ਆਉਣ, ਕਿਉਂਕਿ ਵੇਟ ਹੁੰਦੀ ਆ 15-20 ਮਿੰਟ, 25 ਮਿੰਟ ਵੀ ਮੂਹਰੇ ਗਾਹਕ ਲੱਗੇ ਹੁੰਦੇ ਆ।
ਜੀ
ਇੰਨੀ ਕੁ ਵੇਟ ਰੱਖ ਕੇ ਤੁਸੀਂ ਆਪਦਾ ਆਇਆ ਜੇ। ਇਹ ਨਹੀਂ ਵੀ ਤੁਸੀਂ ਕਹੋਗੇ ਆ ਕੇ 5-10 ਮਿੰਟ ਸਾਨੂੰ ਪੀਜ਼ਾ ਮਿਲ ਜੇ, ਨਹੀਂ, ਉਹ ਨਹੀਂ ਮਿਲਣਾ ਜੀ, ਉਹ ਨਹੀਂ ਮਿਲਣਾ।
ਉਹ ਨਹੀਂ ਮਿਲਣਾ ਉਹ
25 ਤੋਂ 30 ਮਿੰਟ ਦੀ ਵੇਟ ਲਾ ਕੇ ਆਇਆ ਜੇ।
ਯਾਰ। ਤੁਸੀਂ ਜੇ ਗੱਡੀ ਤੇ ਜਾਂ ਮੋਟਰਸਾਈਕਲ ਤੇ ਪਹਿਲਾਂ ਹੀ ਬਾਈ ਨੂੰ ਫੋਨ ਖੜਕਾ ਦਿਓ, ਤੁਹਾਡੇ ਆਉਂਦੇ ਨੂੰ ਬਾਈ ਹੁਣੀ ਰੈਡੀ ਕਰਕੇ ਰੱਖਿਓ।
ਤੇ ਹਾਂਜੀ।